ਹੱਥ ਚੱਕਦੇ ਸਾਡੇ ਤੇ।
ਜਨਾਨੀਆਂ ਵਾਲੀਆਂ ਨੇ।
ਜਨਾਨੀ ਅੰਦਰ ਵਾੜੀ ਹੈ ਗੁੰਡੀ।
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਦੱਸ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਹੈ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਕੀ ਹੈ ਮੈਮ ਇਹ?
ਸਰ, ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ, ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਮੇਰਾ ਫਰੈਂਡ ਹੈ। ਸਰ, ਮੇਰੇ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ।
6 ਵਜੇ ਤੋਂ ਬਾਅਦ ਮੈਂ ਕਹਿੰਦਾ ਕਾਨੂੰਨੀ ਤੌਰ 'ਚ, ਚਾਹੇ ਮੈਨੂੰ ਪਤਾ ਜਾਂ ਨਹੀਂ ਪਤਾ, 6 ਵਜੇ ਤੋਂ ਬਾਅਦ ਇਹ ਲੇਡੀਜ਼ ਅੰਦਰ ਵਾੜ ਸਕਦੇ ਆ?
ਮੈਂ ਤੁਹਾਨੂੰ ਇੱਕ ਵਾਰ ਆਜੋ, ਆਪਾਂ ਗੱਲ ਕਰੀਏ, ਵੈਰੀਫਾਈ ਕਰੀਏ। ਜੋ ਕਹਿੰਦਾ ਮੈਂ ਤੁਹਾਡੀ ਗੱਲਾਂ ਸੁਣ ਰਿਹਾ, ਮੈਂ ਤੁਹਾਨੂੰ ਉਹੀ ਕਹਿੰਦਾ ਆਪਾਂ ਦੇਖੀਏ।
ਤੁਸੀਂ ਤੁਹਾਨੂੰ ਅਸੀਂ ਤਾਂ ਚਲੋ ਇੰਨੇ ਪੜ੍ਹੇ ਨਹੀਂ ਜਿੰਨੇ ਤੁਸੀਂ ਪੜ੍ਹੇ ਹੋ, ਤੁਸੀਂ ਅਫਸਰ ਹੋ।
ਇੱਕ ਹੋਰ ਆ।
ਇੱਕ ਮਿੰਟ, 6 ਵਜੇ ਤੋਂ ਬਾਅਦ ਇਹ ਅੰਦਰ ਲੇਡੀਜ਼ ਵਾੜ ਸਕਦੇ? ਕੋਈ ਲੇਡੀਜ਼ ਇਨ ਕੋਈ ਇੰਸਪੈਕਟਰ ਇਹਨਾਂ ਕੋਲ ਹੈ ਨਹੀਂ, ਕੋਈ ਲੇਡੀਜ਼ ਕਾਂਸਟੇਬਲ।
ਇਹ ਗੁੰਡਾ ਬਾਹਰ ਕੱਢੋ।
ਚਲੋ ਤੁਸੀਂ
ਆ ਤੁਸੀਂ ਦੇਖ
ਚਲੋ ਚਲੋ, ਆਓ ਤੁਸੀਂ, ਆਓ ਤੁਸੀਂ, ਚਲੋ ਲੈ ਕੇ।
ਇਦਾਂ ਨਹੀਂ, ਇਦਾਂ ਨਹੀਂ ਗਾਲਾਂ ਕੱਢਦਾ।
ਸਾਡੇ ਪ੍ਰਧਾਨ ਨੂੰ ਥੱਪੜ ਮਾਰਿਆ। ਮੀਡੀਆ ਪਾਸਾ ਆਹ ਦੇਖੋ ਇਹਨਾਂ ਨੇ,
ਕਿੱਦਾਂ ਕੁੱਟਿਆ ਇਹਨਾਂ ਨੇ, ਉਹ ਮੁਲਾਜ਼ਮ ਨੇ ਕੁੱਟਿਆ ਇਹਨਾਂ ਨੇ।
ਆਹ ਦਾਰੂ ਪੀ
ਲੋਗੋ ਕੱਟ, ਲੋਗੋ ਕੱਟ ਖੜੇ ਪੁੱਛੋ ਤਾਂ ਹਾਂ, ਆ ਜਿਹੜਾ ਸਾਰਾ ਥਾਣਾ ਧੱਕਾ ਕਰਦਾ
ਮਾਰਿਆ ਉਹਨੇ, ਚਪੇੜਾਂ ਮਾਰੀਆਂ ਬੰਦੇ ਨੇ। ਉਹ ਜਿਹੜਾ ਅੰਦਰ ਬੈਠਾ ਵਾ ਚੌਂਕੀ ਇੰਚਾਰਜ, ਦਾਰੂ ਸ਼ਰੇਆਮ ਪੀਤੀ ਹੋਈ ਉਹਨਾਂ ਨੇ।
ਆ ਦੇਖੋ, ਆ ਛੜੇ ਬੰਦੇ ਕੋਲ ਖੜੇ ਆ। ਬਾਊ ਜੀ, ਦੱਸੋ ਧੱਕਾ ਕੀਤਾ ਕਿ ਨਹੀਂ?
ਫੇਰ ਬਾਂਹ ਫੜੀ ਜਾਂਦਾ।
ਆ ਸਾਡੀ ਮਾਂ ਨਾਲ ਧੱਕਾ। ਬਾਹਰ ਕੱਢੋ ਨੂੰ, ਆ ਗੁੰਡਾ ਨੂੰ ਬਾਹਰ ਕੱਢੋ। ਆ ਪੁਲਿਸ ਵਾਲੇ ਨੇ।
ਮੈਂ ਕੌਣ ਆ? ਕਹਿੰਦਾ ਚਾਬੀ ਘਮਾਨੇ ਆ ਤੇਰੀ। ਹਾਂ, ਹੁਣ ਬੋਲ, ਹੁਣ ਕਹਿ।
ਆ ਦੇਖੋ, ਆ ਪੁਲਿਸ ਵਾਲਾ ਗੁੰਡਾ, ਇਹ ਪੁਲਿਸ ਨਹੀਂ, ਇਹ ਗੁੰਡਾ ਕਰਦੀ ਆ। ਇਹਨੇ ਬਹੁਤ ਮਾਰਿਆ ਸਾਡੇ ਭਰਾ ਨੂੰ, ਬਹੁਤ ਮਾਰਿਆ, ਕੁੱਟੋ ਕੁੱਟ ਕੀਤਾ। ਸਾਡੀ ਭਰਜਾਈ ਦੇ ਚਪੇੜ ਮਾਰੀ ਤੁਸੀਂ। ਆਹ ਦੇਖ ਲਓ, ਆਹ ਦੇਖ ਲਓ, ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਕਰ ਰਿਹਾ।
ਬੋਲੇ ਤੁਸੀਂ?
ਹਾਂ।
ਬੋਲੇ?
ਹਾਂ।
ਆ ਜਾਓ ਭਾਈ ਸਾਹਿਬ, ਅੰਦਰ ਆ ਜਾਓ।
ਆ ਦੇਖੋ, ਐਟੀਟਿਊਡ ਦੇਖੋ ਬੰਦੇ ਦਾ ਤੁਸੀਂ। ਸਾਨੂੰ ਗੁੰਡਾ ਕਰਦੀ ਗਰੀਬਾਂ ਨੂੰ। ਕਾਂਸਟੇਬਲ ਨਾ ਲੇਡੀ ਇੰਸਪੈਕਟਰ ਤੁਹਾਡੇ ਕੋਲ ਇੱਥੇ। ਦੱਸੋ ਤੁਸੀਂ ਅੰਦਰ ਕੁੜੀ ਕਿੱਦਾਂ ਆ ਸਕਦੀ? ਕਿਹੜੀ ਆ, ਮੈਨੂੰ ਦੱਸੋ ਕਿਹੜਾ ਦੁਨੀਆ ਦਾ ਕਾਨੂੰਨ ਆ ਗਿਆ ਜਿਹੜਾ ਥਾਣਿਆਂ ਦੇ ਭਜਾਈ ਦਿੰਦੀਆਂ ਨੇ, ਉਹ ਵੀ ਕਮਰੇ 'ਚ ਡੱਕੀ ਹੋਵੇ?
ਮੈਂ ਇੱਥੇ ਆ ਗਈ। ਕਹਿੰਦਾ ਇੱਥੇ ਕੀ ਕਰਨਾ ਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨ, ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ। ਤੇ ਮੇਰੇ ਆ ਠਾ ਦੇਣੀ ਨੇ ਚਪੇੜ ਮਾਰੀ। ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਹਿਲਾਂ ਕਰਾਉਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ।
ਆਹ ਜਿਹੜਾ ਅੰਦਰ ਹੈ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ।
ਪੁਲਿਸ ਮੁਲਾਜ਼ਮ?
ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ, ਕਹਿੰਦਾ ਫੁੱਲ ਟੈਟ ਆ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ। ਬੱਸ ਅੱਡੇ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਕੀ, ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਸਸਪੈਂਡ ਕੀਤਾ ਜਾਵੇ।
ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ।
ਲੰਮੀ ਪਾਇਆ ਉਹ ਆ ਗਈ।
ਆਵੇ ਕਿਵੇਂ?
ਭਾਈ ਸਰ, ਕੀ ਮਾਮਲਾ ਕੀ ਸੀ ਇਹ ਅੱਜ ਥਾਣੇ ਦੇ ਬਾਹਰ ਹੁੱਲੜਬਾਜੀ ਨੂੰ ਦੇਖਣ ਨੂੰ ਮਿਲੀ ਕਾਫੀ?
ਇਹ ਇੱਕ ਹੁਣ ਇੱਥੇ ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ।
ਦੱਸੋ ਤੂੰ ਲੋਗੋ ਕਿਉਂ ਉੱਤੇ ਕਰ ਥੱਲੇ ਕਰ।
ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ।
ਸਰ, ਕੀ ਮਾਮਲਾ ਇਹ ਇੱਕ ਦੱਸਿਆ ਜਾ ਰਿਹਾ ਵੀ ਕੋਈ ਸ਼ਰਾਬ ਵਗੈਰਾ ਪੀਤੀ ਸੀ ਇਹਨਾਂ ਨੇ ਤੇ ਫੜ ਕੇ ਲਿਆਂਦਾ, ਕਹਿੰਦੇ ਵੀ ਇੱਕ ਲੇਡੀਜ਼ ਦੇ ਥੱਪੜ ਮਾਰਿਆ, ਕੋਈ ਏਦਾਂ ਦਾ ਮਾਮਲਾ ਹੈਗਾ?
ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ।
ਠੀਕ।
ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਥਾਣੇ ਦੇ ਵਿੱਚ ਕਹਿੰਦੇ ਲੇਡੀਜ਼ ਵਗੈਰਾ ਵੀ ਕੋਈ ਮਾਮਲਾ ਕੋਈ ਕਹਿੰਦੇ ਵੀ ਫਰੈਂਡ?
ਨਹੀਂ, ਉਹ ਇਹ ਕਹਿ ਰਹੇ ਹੈਗੇ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੇ।
ਨਹੀਂ, ਇੱਕ ਕੁੜੀ ਅੰਦਰ ਜੀ ਕਮਰੇ ਚੋਂ ਕੱਢੀ ਇਹਨਾਂ ਨੇ ਕੋਈ।
EMPLOYEES ਦੀ ਕੋਈ ਫਰੈਂਡ ਦੱਸ ਰਹੇ ਜੀ।
ਉਹ EMPLOYE ਕਹਿੰਦਾ ਮੇਰੀ ਫਰੈਂਡ ਆ ਜੀ, ਉਹਨੇ ਬਿਆਨ ਦਿੱਤੇ ਆ ਜੀ ਉਹਨਾਂ ਨੇ।
ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ
ਨਹੀਂ, ਵੈਸੇ ਰੱਖ ਸਕਦੇ ਆ? ਉਹ ਬੜੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਵੀ ਰਾਤ ਨੂੰ ਕਹਿੰਦੇ ਰੱਖ ਨਹੀਂ ਸਕਦੇ। ਰੱਖ ਸਕਦੇ ਤਾਂ ਕੋਈ ਬਿਲਕੁਲ ਕੁੜੀ ਆ ਸਕਦੀ ਹੈ?
ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਪਤਾ ਦੱਸ ਦਾਂਗਾ।
ਠੀਕ ਹੈ ਸਰ।
ਠੀਕ ਹੈ ਜੀ।
ਸਾਰਾ ਬੰਦਾ ਅੰਦਰ ਕੁੜੀ ਵੀ ਹੈਗੀ ਆ, ਹੈਗੀ ਅੰਦਰ ਹੈ ਜੀ ਸਰ।
ਕਰਾਉਣ ਦਿਓ।
ਕਰਾਵਾਂਗੇ ਸਰ, ਅੰਦਰ ਕੁੜੀ ਵੀ ਹੈਗੀ ਆ, ਅੰਦਰ ਕੁੜੀ ਵੀ ਹੈਗੀ ਆ ਇੱਕ।
ਪਤਾ ਤਾਂ ਪਹਿਲਾਂ ਮੈਡੀਕਲ ਕਰਾਉਂਦੇ ਆ, ਦਾਰੂ ਪੀਤੀ ਦੋਵੇਂ ਲੜਦੇ ਸੀਗੇ, ਆਪਸ ਵਿੱਚ ਲੜੇ ਤਾਂ ਮੈਡੀਕਲ ਕਰਾਉਂਦੇ ਬਾਕੀ ਸਵੇਰੇ ਆ ਕੋਈ ਨਹੀਂ।
ਸਰ, ਕੀ ਕਹਿ ਰਹੇ ਹੋ ਦੁਬਾਰਾ ਕਿਉਂ?
ਇਹਨਾਂ ਦਾ ਉੱਥੇ ਲੜਨ ਲਈ ਦੋਵੇਂ, ਇਹਨਾਂ ਦਾਰੂ ਦੋਵੇਂ ਮੈਡੀਕਲ ਕਰਾਉਣ ਤੋਂ ਬਾਅਦ ਅਗਲੀ ਕਾਰਵਾਈ
ਮਾਈਕ ਲਾ, ਲੀਡ ਲਾ। ਨਹੀਂ ਲੱਗੀ।
ਮੁਲਾਜ਼ਮ ਦੀ ਗੱਲ ਕਰਦੇ ਹੋ?
ਸਵੇਰੇ ਕੁਝ ਨਹੀਂ ਹੋਣਾ, ਸਵੇਰੇ ਕੁਝ ਨਹੀਂ ਹੋਣਾ, ਸਵੇਰੇ
ਪ੍ਰਾਈਵੇਟ ਬੰਦੇ ਫੜੇ। ਉਹਨਾਂ ਨੇ ਦਾਰੂ ਪੀਤੀ ਦੋਨੇ
ਦਾਰੂ ਪੀਂਦੇ ਜੀ ਪੁਲਿਸ ਵਾਲੇ।
ਦਾਰੂ ਪੀਤੀ ਸਵੇਰੇ ਕੋਈ ਨਹੀਂ ਸੀ।
ਉਹਦਾ ਮੁਲਾਜ਼ਮ ਸਾਡੇ ਸਾਹਮਣੇ ਯਾਰ, ਇੱਕ ਮਿੰਟ
ਨਹੀਂ, ਪੁਲਿਸ ਮੁਲਾਜ਼ਮ ਦੀ ਵੀ ਗਏ ਇਲਜ਼ਾਮ।
ਕੋਨੇ ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰ ਲਾਂਗੇ।
ਸਰ, ਉਹਦਾ ਮੁਲਾਜ਼ਾ ਕਰਨ ਵਾਸਤੇ ਕਹਿ ਰਹੇ।
ਵੈਰੀਫਾਈ ਕਰ ਲਾਂਗੇ ਆਪਾਂ, ਕੋਈ ਨਹੀਂ ਕਰ ਲਾਂਗੇ verify.
ਕਰਾ ਦਿਓ।
Subscribe to One India channel and never miss an update.